ਸਾਨੂੰ ਸਰਪੰਚੀ ਦਾ ਕੋਈ ਪਤਾ ਨਹੀਂ ਤਾ ਜੀ। ਇਹ ਪਿੰਡ ਦੇ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਇਹਨਾਂ ਨੇ ਮੈਨੂੰ ਚੁਣਿਆ। ਜੋ ਹੁਣ ਕਰੂੰਗੇ ਉਹ ਸਾਰੇ ਭੈਣ ਭਾਈਆਂ ਦੀ ਸੰਮਤੀ ਨਾਲ ਉਹੀ ਹੋਊਗਾ। ਕਿਸੇ ਕੋਈ ਵੀ ਉਹਦੇ ਵਿੱਚ ਦਫਾੜ ਨਹੀਂ ਕਰੂੰਗਾ, ਕੋਈ ਗਲਤ ਨਹੀਂ ਬੋਲੂੰਗਾ ਇੱਕ ਦੂਏ ਨੂੰ ਕੋਈ ਵੀ।
ਹੂੰ
ਮੈਂ ਜ਼ੀਰੋ ਤੇ ਉੱਠ ਕੇ ਅੱਜ ਉੱਪਰ ਆਈ ਆ, ਉਹ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੀ ਆ। ਵਾਹਿਗੁਰੂ ਨੇ ਜਿੱਥੇ ਤੱਕ ਪਹੁੰਚਾਉਣਾ ਉਹਨਾਂ ਦੀ ਕਿਰਪਾ ਨਾਲ ਹੀ ਹੋਊਗੀ ਗੱਲਬਾਤ ਸਾਰੀ। ਮੈਂ ਆਪਣੇ ਕੋਲ ਤੇ ਕੋਈ ਕੁਛ ਨਹੀਂ ਕਹਿ ਸਕਦੀ, ਮੈਂ ਤਾਂ ਇੱਕ ਵੀ ਬਹੁਤ ਸਿੰਪਲ ਜਨਾਨੀ ਆ।
ਬਿਲਕੁਲ। ਅੱਛਾ, ਇਹ ਸਰਪੰਚ ਬਣਨਾ ਨਾ ਤੇ ਇੱਕ ਲ- ਵੋਟਾਂ ਵਾਲੀ ਸਾਈਡ ਨੂੰ ਚੱਲਣਾ, ਅੱਗੇ ਹੋਰ ਬੜੀਆਂ ਚੀਜ਼ਾਂ ਹੁੰਦੀਆਂ ਨੇ। ਕਹਿੰਦੇ ਸਰਪੰਚ ਬਦਲ ਜਾਂਦੇ ਆ, ਪੈਸੇ ਖਾਣ ਲੱਗ ਜਾਂਦੇ ਸਰਪੰਚ, ਐਵੇਂ ਦੇ ਸਵਾਲ ਆਉਣ ਲੱਗ ਜਾਂਦੇ ਆ।
ਹਾਂਜੀ।
ਤੁਸੀਂ ਮਾਤਾ ਜੀ ਕੀ ਸੋਚਿਆ ਪਿੰਡ ਬਾਰੇ ਕਿ ਵੀ ਕੀ ਕੁਝ ਸੁਧਾਰ ਕਰਨਾ ਪਿੰਡ ਦੇ ਵਿੱਚ, ਕੀ ਕੁਝ ਰਹਿੰਦਾ?
ਪਿੰਡ ਦਾ ਤਾਂ ਅਸੀਂ ਜੋ ਕੰਮ ਰਹਿੰਦਾ ਨਾ ਪਹਿਲਾਂ ਤੇ ਹੀ ਉਹ ਚੱਕਾਂਗੇ। ਅਸੀਂ ਕੁਛ ਬਹੁਤ ਚਲੋ ਪਿਛਲੀ ਵੀ ਪੰਚਾਇਤਾਂ ਰਹੀਆਂ, ਉਹਨਾਂ ਨੇ ਵੀ ਆਪਣਾ ਕੰਮ ਕਰਵਾਇਆ, ਇਹ ਨਹੀਂ ਵੀ ਨਹੀਂ ਕਰਿਆ, ਕੰਮ ਕਰਿਆ। ਜਿਹੜਾ ਹੁਣ ਕੰਮ ਰਹਿੰਦਾ ਹੈ ਉਹ ਅਸੀਂ ਆਪਣਾ ਨੇਪਰੇ ਚੜਾਉਂਗੇ, ਉਹ ਪਰਮਾਤਮਾ ਦੀ ਕਿਰਪਾ ਨਾਲ। ਸਾ- ਸਾਡੇ ਪਾਸ ਨਹੀਂ ਹੋਣਾ ਕੁਛ ਵੀ।
ਅੱਛਾ, ਸਰਬਸੰਮਤੀ ਨਾਲ ਚੁਣਿਆ ਨਾ ਤੁਹਾਨੂੰ, ਸਰਕਾਰ ਨੇ ਕਿਹਾ ਕਿ ਪੰਜ ਲੱਖ ਦੇਵਾਂਗੇ, ਹੁਣ ਪੰਜ ਲੱਖ ਮਿਲੂ ਸਰਕਾਰ ਵੱਲੋਂ ਕਿ ਲਓਗੇ ਕਿ ਨਹੀਂ ਕਿ ਐਂ?
ਹਾਂਜੀ। ਉਹ ਉਹ ਵੀ ਉਹਨਾਂ ਨੂੰ ਪਤਾ ਹੈ ਦੇਣਾ ਹੈ ਕਿ ਨਹੀਂ।
ਬਿਲਕੁਲ।
ਦਊਂਗੇ ਤਾਂ ਅਸੀਂ ਜੋ ਸਾਡੇ ਕੰਮ ਰਹਿੰਦੇ ਆ, ਚਲੋ ਠੀਕ ਹੋ ਜੂਗੇ, ਬਹੁਤ ਚੰਗੀ ਗੱਲ ਆ।
ਹੂੰ ਬਿਲਕੁਲ। ਹੂੰ ਅੱਛਾ, ਇੱਧਰ ਵੀ ਮਾਤਾਵਾਂ ਖੜੀਆਂ ਹੋਈਆਂ ਨੇ, ਅਸੀਂ ਨਾਲ ਵੀ ਗੱਲ ਕਰਾਂਗੇ। ਅ, ਪਹਿਲਾਂ ਵੀ ਕਹਿੰਦੇ ਬੀਬੀਆਂ ਸਰਪੰਚ ਰਹੀਆਂ ਨਾ ਦੋ ਤਿੰਨ, ਤੇ ਹੁਣ ਫਿਰ ਤੋਂ ਮਾਤਾ ਜੀ ਨੂੰ ਚੁਣਿਆ ਗਿਆ ਹੋਇਆ। ਤੁਹਾਨੂੰ ਮਾਣ ਮਹਿਸੂਸ ਹੁੰਦਾ ਕਿ ਬੀਬੀ, ਕਿਉਂਕਿ ਅ, ਬੀਬੀਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ ਸਰਪੰਚੀ ਵਾਸਤੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਵਧੀਆ। ਜੇ ਆਪਣੀ ਬੀਬੀਆਂ ਦੀ ਪੰਚੀ ਸਰਪੰਚੀ ਹੋਈ ਆ, ਬਹੁਤ ਵਧੀਆ ਆਪਣੇ।
ਹੂੰ
ਹਾਂਜੀ, ਅਸੀਂ ਆਪ ਖੁਸ਼ ਆ ਜੀ।
ਹੂੰ ਬਿਲਕੁਲ।
ਹਾਂਜੀ।
ਇਹ ਪੰਚ ਨੇ? ਅੱਛਾ
ਇਹ ਦੋਨੇ ਪੰਚ ਹੈ ਜੀ।
ਅੱਛਾ, ਪੰਚ ਨੇ। ਤੁਹਾਨੂੰ ਤਾਂ ਫਿਰ ਕਾਫੀ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਲਗਾਤਾਰ ਵੀ ਅੱਗੇ ਆ ਰਹੇ ਹਾਂ ਸਰਪੰਚੀ ਪੰਚੀ ਦੇ ਵਿੱਚ।
ਹਾਂਜੀ ਹਾਂਜੀ, ਹੋਈ ਉਹ ਤਾਂ ਹੈ ਹੀ ਆ ਜੀ।
ਹੂੰ ਬਿਲਕੁਲ।
ਹਾਂਜੀ।
ਤੇ ਇੱਧਰ ਵੀ ਬਾਈ ਹੋਰੀ ਪਿੰਡ ਵਾਲੇ ਖੜੇ ਨੇ, ਥਲੀ ਬਾਈ ਵੀ ਖੜੇ ਨੇ, ਅਸੀਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਇਹ- ਇਹ ਆਮ ਆਦਮੀ ਪਾਰਟੀ ਤੋਂ ਨੇ ਬਾਈ। ਵੈਸੇ ਇਹਨਾਂ ਨੇ ਦੱਸਿਆ ਕਿ ਬੜੀਆਂ ਚੀਜ਼ਾਂ ਨੇ, ਇਹ ਵੀ ਵੈਸੇ ਪੰਚ ਨੇ, ਤੇ ਅਸੀਂ ਇਹਨਾਂ ਤੋਂ ਵੀ ਕਰਾਂ ਸੋਚਣ ਅ, ਪੁੱਛਣ ਦੀ ਗੱਲ ਕਰਾਂਗੇ ਕਿ ਪੰਜ ਲੱਖ ਕਦੋਂ ਆਊਗਾ ਹੁਣ ਇਹਨਾਂ ਦਾ ਜਿਹੜਾ ਪੰਚ।
ਬੇਨਤੀ ਇਹ ਹੈਗੀ ਆ ਵੀ ਜਿਹੜਾ ਆਪਾਂ ਨੇ ਪੰਜ ਲੱਖ ਲੈਣਾ ਨਾ, ਇਹ ਲੈਣ ਵਾਸਤੇ ਆਪਾਂ ਕਿਵੇਂ ਹੋਏ ਆ, ਤੁਹਾਨੂੰ ਉਹ ਦੱਸ ਦਿੰਦਾ ਮੈਂ।
ਹਾਂਜੀ, ਹਾਂ, ਹਾਂਜੀ।
ਮੈਂ ਗੁਰਮੇਲ ਸਿੰਘ, ਪਿੰਡਾ ਥਲੀ ਖੁਰਦ, ਉਮਰ ਸੱਤਰ ਸਾਲ, ਇਹ ਬਿਜਲੀ ਬੋਰਡ 'ਚ ਰਿਟਾਇਰ।
ਹੂੰ ਹੂੰ ਹੂੰ
ਸੱਤਰ ਸਾਲ ਦੇ ਤਜਰਬੇ ਦੇ ਮੁਤਾਬਕ ਮੈਂ ਦੇਖ ਰਿਹਾ, ਜਿਹੜੀਆਂ ਮੌਕੇ ਦੀ ਸਰਕਾਰਾਂ ਆਪਾਂ ਦੇਖੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆ ਮੈਂ ਆਮ ਪਾਰਟੀ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਕਰਕੇ ਆਮ ਪਾਰਟੀ ਸਰਕਾਰ ਬਣਾਈ ਆ। ਹੁਣ ਮੈਂ ਜ਼ਿਲ੍ਹਾ ਪ੍ਰਧਾਨ ਆਮ ਪਾਰਟੀ, ਉਹਨੂੰ ਮੁੱਖ ਰੱਖਦਿਆਂ ਹੋਇਆ ਮੇਰੀ ਜ਼ਿੰਮੇਵਾਰੀ ਬਣਦੀ ਸੀਗੀ, ਮੇਰਾ ਮੈਂ ਛੋਟਾ ਜਿਹਾ ਪਿੰਡ ਆ, ਇਹਦੇ ਵਿੱਚ ਸਰਬਸੰਮਤੀ ਮੇਰੇ ਮਨ ਵਿੱਚ ਖਿਆਲ ਆਇਆ ਹੈਗਾ। ਮੇਰੇ ਕੋਲ ਬਵੰਜਾ ਪਿੰਡਾਂ ਟੋਟਲ ਆਪਣੇ ਇਲਾਕੇ ਦੇ, ਉਹਨੇ ਕੰਮ ਕ- ਮੈਂ ਕਰ ਰਿਹਾ ਮੈਂ ਤੇ ਉਹਨੂੰ ਮੁੱਖ ਰੱਖਦਾ ਫਿਰ ਮੈਂ ਇਕੱਲੇ ਇਕੱਲੇ ਆਪਣੇ ਪਿੰਡ ਜਿਹੜੇ ਆਪਣੇ ਕਾਂਗਰਸੀ ਹੈਗੇ ਆ, ਅਕਾਲੀ ਹੈਗੇ ਆ ਜਾਂ ਹੋਰ ਜਿਹੜੇ ਸੱਜਣ ਮਿੱਤਰ, ਸਾਰੇ ਸਹਿਮਤੀ ਲੈ ਕੇ ਮੈਂ ਇਕੱਲੇ ਇਕੱਲੇ ਘਰ ਜਾ ਕੇ ਆਇਆ ਮੈਂ।
ਹੂੰ ਹੂੰ
ਉਹਨਾਂ ਨੇ ਇੱਕ ਮਣਕੇ ਅਹ ਮਣਕੇ 'ਚ, ਅਹ ਲੜੀ 'ਚ ਪਰੋ ਗਏ ਨਾ ਮਣਕੇ ਦੀ ਤਰ੍ਹਾਂ, ਤੇ ਇਹ ਸਰਬਸੰਮਤੀ ਕਰਾਈ ਹੈਗੀ ਆ। ਸੋ ਹੁਣ ਤੁਸੀਂ ਪੰਜ ਲੱਖ ਕਹਿੰਦੇ, ਆਪਾਂ ਨੇ ਪ- ਪਤਾ ਨਹੀਂ ਕਿੰਨੇ ਲੱਖ ਲੈਣੇ ਆਪਾਂ ਨੇ, ਕਿਉਂਕਿ ਉੱਥੇ ਸਾਡੇ ਮਾਲਵਿੰਦਰ ਕੰਗ ਜੀ ਸੈਂਟਰ 'ਚ ਆ, ਚੱਡਾ ਜੀ ਸਾਡੇ ਹੈਗੇ ਹੀ ਆ।
ਅੱਛਾ ਜੀ। ਹੂੰ ਹੂੰ ਹੂੰ
ਸੋ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ।
ਹੂੰ ਮਤਲਬ ਪਿੰਡ ਦੀ ਹੁਣ ਤੁਸੀਂ ਨੁਹਾਰ ਬਦਲਵਾ ਦੋਗੇ, ਪੈਸੇ ਸਰਕਾਰ ਵੱਲੋਂ ਆਣਗੇ ਤੇ ਸਰਪੰਚ ਸਾਹਿਬ ਜਿਹੜੇ ਕੰਮ ਆਪ ਕਰਨਗੇ।
ਹਾਂ ਹਾਂ, ਆਪ ਕਰਨਗੇ।
ਹੂੰ
ਆਪਾਂ ਮੈਂ ਬਾਂਹ ਖੜੀ ਕਰ ਕਹਿ ਕਰਕੇ ਕਹਿ ਰਿਹਾ ਹੈਗਾ, ਪੈਸੇ ਲੈਣੇ ਆ, ਪੂਰੀ ਆਪਣੀ ਡਿਵੈਲਪਮੈਂਟ ਕਰਨੀ ਆਪਾਂ ਨੇ।
ਹੂੰ ਹੂੰ ਬਿਲਕੁਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੇਲ ਸਿੰਘ ਜੀ ਸੀਗੇ ਥਲੀ ਬਈ ਬਣੇ ਸਾਡੇ ਨਾਲ। ਬਈ ਹਮੇਸ਼ਾ ਗਾਣਾ ਸੁਣਦੇ ਆ, ਕਹਿੰਦੇ ਚਿੱਟੇ ਕੁੜਤੇ ਪਜਾਮੇ ਮੁੰਡਾ ਪਾਉਣ ਲੱਗਿਆ, ਲੱਗਦਾ ਖੜਾ ਹੋਊਗਾ ਵੋਟਾਂ ਵਿੱਚ। ਨਹੀਂ, ਪੱਤਰਕਾਰ ਤਾਂ ਤੁਸੀਂ ਹੈਗੇ ਹੋ, ਮਾਤਾ ਜੀ ਸਰਪੰਚ ਬਣ ਗਏ, ਅੱਗੇ ਵੀ ਫਿਰ ਲੰਬਾ ਸੋਚ ਰਹੇ ਹੋ?
ਨਹੀਂ ਬਾਈ, ਸੋਚਿਆ ਤਾਂ ਕਦੇ ਹੈ ਹੀ ਨਹੀਂ। ਜੇ ਸੋਚ ਕੇ ਕਰਦੇ ਹੁੰਦੇ ਤਾਂ ਸ਼ਾਇਦ ਫਿਰ ਚੋਣਾਂ ਦੇ ਲਈ ਵੀ ਜੇ ਪੈਂਦਾ ਹਨਾ, ਪਰ ਇਹ ਵਾਹਿਗੁਰੂ ਦੀ ਕਿਰਪਾ, ਕੋਈ ਉਹਦੀ ਮਾਲਕ ਦੀ ਪਰਮਾਤਮਾ ਦੀ ਦਇਆ, ਕਿਉਂਕਿ ਆ ਪਿੰਡ ਗਵਾਹ ਹੈ ਜੀ। ਮੈਂ ਕਹਿੰਦਾ ਪਿੰਡ ਦੇ ਵਿੱਚੋਂ ਵੀ ਸਾਤੋਂ ਗਰੀਬ ਨਹੀਂ ਮੈਨੂੰ ਲੱਗਦਾ ਹਨਾ।
ਹੂੰ ਬਈ ਭਾਵੁਕ ਕਿਉਂ ਹੋ ਰਹੇ ਹੋ ਬਈ? ਤੁਸੀਂ ਮਿਹਨਤ ਆ ਤੁਹਾਡੀ, ਤੁਸੀਂ ਇੱਥੋਂ ਤੱਕ ਪਹੁੰਚੇ ਹੋ ਅੱਜ ਹਨਾ। ਤੁਹਾਡੇ ਨਾਲ
ਇਹ ਮਿਹਨਤ ਵੀ ਨਹੀਂ ਆ ਬਾਈ, ਇਹ ਨਾ ਕਿਰਪਾ ਹੀ ਆ। ਇਹਨੂੰ ਪਰਮਾਤਮਾ ਦੀ ਦਇਆ, ਉਹਦਾ ਤਰਸ ਕਿਹਾ ਜਾ ਸਕਦਾ, ਕਿਉਂਕਿ ਮਿਹਨਤ ਮੈਨੂੰ ਤਾਂ ਲੱਗਦਾ ਨਹੀਂ ਯਾਰ। ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਤੁਸੀਂ ਮਿਹਨਤ ਕੀਤੀ ਆ, ਮੈਨੂੰ ਨਹੀਂ ਮਹਿਸੂਸ ਹੋਇਆ ਵੀ ਮੈਂ ਮਿਹਨਤ ਕੀਤੀ, ਉਹਨੇ ਬਖਸ਼ਿਸ਼ ਕੀਤੀ ਆ।
ਹੂੰ
ਮੈਨੂੰ ਤਾਂ ਐਂ ਲੱਗਦਾ ਘਰ ਦਾ ਬੈੱਡ ਸੀ ਨਾ ਜਿਹੜਾ ਬਾਈ, ਉਹਦਾ ਪਾਵਾ ਸੀ ਸੈਂਟਰ ਵਾਲਾ, ਮੈਨੂੰ ਅੱਜ ਵੀ ਯਾਦ ਆ।
ਹਾਂਜੀ,
ਤਿੰਨ ਇੱਟਾਂ ਰੱਖ ਕੇ ਉਹਦੇ 'ਤੇ ਹੈ ਨਾ, ਪਾਵੇ ਦੇ ਪਾਵੇ ਦੀ ਥਾਂ ਇੱਟਾਂ 'ਤੇ ਖੜ੍ਹਾ ਕੀਤਾ ਹੋਇਆ ਸੀ। ਉਸ ਹਾਲਾਤਾਂ 'ਚ ਵੀ ਰਹੇ ਆ। ਪਰਮਾਤਮਾ ਨੇ ਅੱਜ ਕਿਰਪਾ ਕੀਤੀ। ਮੈਂ ਕਹਿੰਦਾ ਮੇਰਾ ਇੱਕ ਸੁਪਨਾ ਬਾਈ ਵੀ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਗਰੀਬ ਆ ਵੀ ਉਹ ਗਰੀਬ ਨਾ ਰਹੇ, ਇਹ ਮੇਰਾ ਸੁਪਨਾ। ਬਾਕੀ ਤੁਸੀਂ ਆ ਪੰਜ ਲੱਖ ਦੀ ਗੱਲ ਕੀਤੀ ਸੀ, ਜਿੱਦਣ ਸਰਕਾਰ ਦਾ ਪੰਜ ਲੱਖ ਆ ਗਿਆ, ਪਿੰਡ ਦਾ ਤੁਸੀਂ ਛੇ ਲੱਖ ਕਰ ਲਿਓ, ਲੱਖ ਰੁਪਇਆ ਮੈਂ ਦੇ ਦੂੰਗਾ, ਪਰ ਇਹ ਆਉਣਾ ਨਹੀਂ। ਉਸ ਦਿਨ ਮੈਂ ਇਸ ਚੀਜ਼ ਦਾ ਅੱਜ ਗਵਾਹ ਏ ਵੀ ਜਿੱਦਣ ਪੰਜ ਲੱਖ ਸਰਕਾਰ ਨੇ ਦਿੱਤਾ, ਉੱਦਣ ਪਿੰਡ ਨੂੰ ਛੇ ਮਿਲੂਗਾ। ਲੱਖ ਰੁਪਇਆ ਮੈਂ ਆਪਣੀ ਕਿਰਤ ਕਮਾਈ ਚੋਂ ਪਿੰਡ ਦੇ ਲਈ ਦੇਵਾਂਗਾ। ਇਸ ਤੋਂ ਇਲਾਵਾ ਵੀ ਬਾਈ ਜਿੱਥੇ ਲਾਉਣੇ ਪਏ ਪਿੰਡ ਦੀ ਡਿਵੈਲਪਮੈਂਟ ਦੇ ਲਈ, ਜੇ ਸਰਕਾਰ ਦਿੰਦੀ ਬਹੁਤ ਧੰਨਵਾਦ, ਪਿੰਡ ਦੀ ਡਿਵੈਲਪਮੈਂਟ 'ਤੇ ਲੱਗੂਗਾ। ਪਰ ਮੇਰਾ ਮੁੱਖ ਜਿਹੜਾ ਆਪਣਾ ਸੁਪਨਾ ਵੀ ਤੁਸੀਂ ਇਹੋ ਜਿਹੇ ਸਰਪੰਚ ਬਣੋ ਵੀ ਯਾਰ ਠੀਕ ਹੈ ਵਿਕਾਸ ਦੇ ਤੱਕ ਕਰਦੇ ਆ। ਕੋਈ ਪਿੰਡ ਦੇ ਵਿੱਚ ਗਰੀਬ ਗੁਰਬਾ, ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਪੱਤਰਕਾਰ ਦੇ ਵਿੱਚ ਵੀ ਹੈਗੇ ਆ, ਜੇ ਕਿਸੇ ਨੂੰ ਆਪਾਂ ਨੌਕਰੀ ਪੇਸ਼ੇ ਦੇ ਉੱਤੇ ਲਾ ਸਕੀਏ ਕਿਸੇ ਮ- ਧੀ ਭੈਣ ਨੂੰ, ਉਹਦੇ ਵਰਗੀ ਰੀਸ ਨਹੀਂ। ਕੋਈ ਅੱਜ ਵਿਦੇਸ਼ ਵੀ ਜਾ ਰਿਹਾ ਨਾ, ਬਹੁਤ ਸਾਰੇ ਮੰਗ ਲੈਂਦੇ ਆ ਵੀ ਬਾਈ ਕੋਈ ਪੈਸਾ ਵਗੈਰਾ ਹੈ ਨਾ, ਤਾਂ ਬਹੁਤ ਲੋਕ ਕਹਿ ਦਿੰਦੇ ਵੀ ਯਾਰ ਨਹੀਂ, ਪਰ ਮੈਂ ਕਹਿੰਦਾ ਯਾਰ ਜੇ ਕੋਈ ਪੈਰਾਂ 'ਤੇ ਖੜ੍ਹੇ ਹੋਣ ਦੇ ਲਈ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਆ ਤਾਂ ਜ਼ਰੂਰ ਕਰਨੀ ਚਾਹੀਦੀ ਹੈ।
ਬਿਲਕੁਲ।
ਕੋਈ ਘਰ ਬਣਾ ਰਿਹਾ, ਉਹਨੂੰ ਕੋਈ ਜ਼ਮੀਨ ਦੇ ਟੁਕੜੇ ਦੀ ਲੋੜ ਹੈ, ਕਿਸੇ ਦੀ ਗਲੀ ਨਾਲੀ ਦੇ ਵਿੱਚ ਅੜਚਣ ਆ ਰਹੀ ਆ, ਕੋਈ ਗਰੀਬ, ਤਾਂ ਉਹ ਉਹਨੂੰ ਅੱਜ ਇਹ ਨਾ ਕਹੋ ਯਾਰ ਵੀ ਤੂੰ ਇਹ ਸਾਡੇ ਬਰਾਬਰ ਨਹੀਂ, ਉਹ ਉਹਦੇ ਲਈ ਕਰੋ। ਮੈਂ ਮੇਰਾ ਤਾਂ ਇਹੀ ਸੁਪਨਾ, ਕਿਉਂਕਿ ਮੈਂ ਬਾਈ ਪਹਿਲਾਂ ਪਰਮਾਤਮਾ ਨੂੰ ਬਹੁਤ ਜ਼ਿਆਦਾ ਮਿਹਣੇ ਕਹਿ ਲਓ ਵੀ ਮਾ ਮੈਂ ਵਾਹਿਗੁਰੂ ਤੋਂ ਮਾਫੀ ਮੰਗਦਾ ਉਸ ਚੀਜ਼ ਦੀ, ਕਿਉਂਕਿ ਦੀਵਾਲੀਆਂ ਦੁਸਹਿਰੇ ਆਉਣੇ ਬਾਈ, ਵਧਾਈਆਂ ਲੋਕਾਂ ਨੇ ਦੇਣੀਆਂ, ਮੈਨੂੰ ਐਂ ਹੁੰਦਾ ਸੀ ਯਾਰ ਸਾਡੀ ਕਾਹਦੀ ਵਧਾਈ, ਕਚੋਰੀਆਂ ਇਹਨਾਂ ਦੇ ਘਰ ਬਣੀਆਂ, ਸਾਡੇ ਘਰ ਤਾਂ ਰੋਟੀ ਬਣੀ ਆ। ਵੀ ਮੇਰਾ ਵੀਰ ਆ, ਮੇਰਾ ਅੰਕਲ ਜੀ ਦਾ ਬੇਟਾ ਹੀ ਆ, ਉਹ ਮੇਰੇ ਭਰਾਵਾਂ ਤੋਂ ਵੀ ਵੱਧ ਆ, ਅਮਰਿੰਦਰ ਸੋਨੂ, ਉਹਦੇ ਨਾਲ ਮੈਂ ਰਹਿੰਦਾ ਹੁੰਦਾ ਸੀ। ਉਹਨਾਂ ਬਹੁਤ ਕੁਛ ਬਣਾਉਣਾ, ਕਿਉਂਕਿ ਅੰਕਲ ਜੀ ਸਰਕਾਰੀ ਜੋਬ ਸੀ, ਵਧੀਆ ਕੋਠੀ ਵਗੈਰਾ। ਪਰ ਮੈਨੂੰ ਫੀਲ ਹੋਣਾ ਵੀ ਯਾਰ ਇਹ ਇੰਨਾ ਕੁਛ ਖਾਂਦੇ ਆ ਹੈ ਨਾ, ਵੀ ਮੈਂ ਪਰਮਾਤਮਾ ਤੂੰ ਸਾਨੂੰ ਦਿੱਤਾ ਹੀ ਨਹੀਂ। ਪਰ ਉਸ ਤੋਂ ਬਾਅਦ ਅੱਜ ਮੈਨੂੰ ਮਹਿਸੂਸ ਹੁੰਦਾ ਵੀ ਵਾਹਿਗੁਰੂ ਤੇਰਾ ਧੰਨਵਾਦ, ਕਿਸੇ ਯਾਰ ਗਰੀਬ ਗੁਰਬੇ ਦਾ ਤਾਂ ਆਪਾਂ ਦੇਖ ਕੇ ਉਹ ਚੀਜ਼ ਨੂੰ ਵੀ ਮਹਿਸੂਸ ਤਾਂ ਕਰਦੇ ਆ ਬਈ ਨਹੀਂ ਯਾਰ ਗਰੀਬੀ ਬਹੁਤ ਠੀਕ ਹੈ, ਔਖੀ ਆ ਕੱਟਣੀ ਯਾਰ, ਮਾੜੀ ਨਹੀਂ ਕਹਿ ਸਕਦੇ। ਪਰਮਾਤਮਾ ਗਰੀਬੀ ਦਵੇ, ਗਰੀਬੀ ਬਾਅਦ ਤੁਸੀਂ ਮਿਹਨਤ ਕਰੋ, ਉਹ ਪਰਮਾਤਮਾ ਤੁਹਾਨੂੰ ਉਹ ਬਖਸ਼ਿਸ਼ ਜ਼ਰੂਰ ਕਰਦਾ। ਸੋ ਪਿੰਡ ਵਾਲਿਆਂ ਨੇ ਇਹ ਉਪਰਾਲਾ ਕੀਤਾ, ਮਾਤਾ ਜੀ ਦਾ ਨਾਮ ਚੁਣਿਆ ਅਤੇ ਤਾਇਆ ਜੀ ਮੇਰੇ ਨਰਿੰਦਰ ਸਿੰਘ ਜੀ ਇਹ ਪੰਚ ਚੁਣੇ ਗਏ ਆ ਹੈ ਨਾ। ਅਤੇ ਪਹਿਲਾਂ ਵੀ ਉਹ ਬਾਈ ਗੁਰਜੀਤ ਸਿੰਘ ਖੜ੍ਹੇ ਆ, ਉਹਨਾਂ ਨੇ ਸਰਪੰਚੀ ਕੀਤੀ ਆ, ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਆ। ਸੂਬੇਦਾਰ ਸਾਹਿਬ ਨੇ ਨਿਰਮਲ ਸਿੰਘ ਜੀ, ਅਤੇ ਮੈਂ ਕਿਹਦੇ ਕਿਹਦੇ ਨਾਮ ਲਵਾਂ, ਹਰਿੰਦਰ ਵੀਰ ਜੀ ਆ, ਕਾ ਬਾਈ ਹੋਰੀ, ਜਗਦੀਪ ਬਾਈ, ਗੁਰਮੀਤ ਭਾਜੀ, ਸਾਰੇ ਮਿਲ ਕੇ ਮੰਗੂ ਵੀਰ ਜੀ, ਮਤਲਬ ਕਿ ਸਾਰੇ ਸਾਡੇ ਪਿੰਡ ਦੇ ਬੰਦੇ ਜੇ ਦੇਖੇ ਤਾਂ ਸਾਡੇ ਇੱਥੇ ਹੈ ਨਹੀਂ ਯਾਰ ਉਹ ਜਿਹੜੀ ਰਾਜਨੀਤੀ ਗੰਦੀ ਕਰਾਉਂਦੀ ਨਾ, ਅੱਜ ਤਾਂ ਬੋਲੀਆਂ ਲੱਗ ਲੱਗ ਕੇ ਸਰਪੰਚ।
ਬਿਲਕੁਲ, ਪੈਂਤੀ ਲੱਖ ਦੀ ਲੱਗੀ।
ਤੁਸੀਂ ਸਰਪੰਚ ਬਾਈ, ਜੇ ਤੁਸੀਂ ਸਰਪੰਚ ਚੁਣੇ ਵੀ ਨਹੀਂ ਗਏ ਨਾ, ਤੁਸੀਂ ਬੈਠ ਕੇ ਕਿਸੇ ਬੰਦੇ ਦਾ, ਤੁਹਾਡੇ ਕੋਲ ਸਰਪੰਚ ਹੀ ਨਹੀਂ ਹੈ, ਤੁਸੀਂ ਕਿਸੇ ਬੰਦੇ ਦਾ ਜਾ ਕੇ ਵੈਸੇ ਹੀ ਫੈਸਲਾ ਕਰਾਤਾ, ਤੁਸੀਂ ਆਪਣੇ ਆਪ 'ਚ ਸਰਪੰਚ ਹੋ।
ਹੂੰ।
ਬਾਦਸ਼ਾਹ ਬਣਾਉ ਬਣਨ ਦੇ ਲਈ ਮੋਹਰ ਦੀ ਲੋੜ ਨਹੀਂ ਹੁੰਦੀ ਵੀ ਮੇਰੇ ਜਿਹਦੇ ਕੋਲ ਮੋਹਰ ਆ ਉਹੀ ਪਿੰਡ ਦਾ ਬਾਦਸ਼ਾਹ। ਵਾਹਿਗੁਰੂ ਨੇ ਤੁਹਾਨੂੰ ਚਾਰ ਪੈਸੇ ਦਿੱਤੇ ਆ, ਉਹਦੇ 'ਚੋਂ ਤੁਹਾਨੂੰ ਦੋ ਪੈਸੇ ਦੇਣ ਦੀ ਜਾਂਚ ਆ ਗਈ ਨਾ ਕਿਸੇ ਨੂੰ, ਤੁਸੀਂ ਆਪਣੇ ਆਪ 'ਚ ਬਾਦਸ਼ਾਹ ਹੋ।
ਬਿਲਕੁਲ ਬਿਲਕੁਲ। ਇਹ ਵੀ ਪਤਾ ਲੱਗ ਰਿਹਾ ਮਾਂ ਦੀ ਕਮਾਈ, ਮਾਂ ਦੀ ਵੀ ਅੱਖਾਂ 'ਚ ਵੀ ਹੰਝੂ ਆ ਗਏ ਸੀਗੇ ਨਾ।
ਮਾਂ ਨੇ ਬਾਈ ਸਾਡੀ ਨੇ,
ਮਾਂ ਨੇ ਕਿਹਾ ਕਿ ਅਸੀਂ ਜ਼ੀਰੋ ਤੋਂ ਸ਼ੁਰੂ ਕੀਤਾ ਤੇ ਮੇਰੇ ਪੁੱਤਾਂ ਨੇ ਅੱਜ ਦੇਖ ਲਓ ਬੜਾ ਕੁਛ ਕਰ।
ਮੇਰੀ ਮਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ, ਕੋਈ ਚਲੋ ਵਡਿਆਈ ਨਹੀਂ, ਇਹ ਪਿੰਡ ਨੂੰ ਕਰਨੀ ਚਾਹੀਦੀ ਵੈਸੇ ਗੱਲ, ਇਹ ਮੈਂ ਕਰਦਾ ਚੰਗਾ ਨਹੀਂ ਲੱਗਦਾ। ਅਸੀਂ ਇੰਨੀ ਗੁਰਬਤ 'ਚ ਰਹੇ, ਪਿਤਾ ਜੀ ਬਹੁਤ ਬਿਮਾਰ ਰਹਿੰਦੇ ਸੀ। ਮਾਂ ਨੇ ਦਿਨ ਨੂੰ ਪਹਿਲਾਂ ਸਾਰਾ ਦਿਨ ਖੇਤਾਂ 'ਚ ਕੰਮ ਕਰਨਾ, ਫਿਰ ਆ ਕੇ ਕੋਈ ਰਿਸ਼ਤੇਦਾਰ ਵੀ ਆਇਆ ਹੋਵੇ ਸਾਨੂੰ ਵੀ ਰੋਟੀ ਦੇਣੀ ਯਾਰ, ਮਤਲਬ ਕਿ ਇੰਨੀ ਜ਼ਿਆਦਾ ਮਿਹਨਤ ਇਹ ਮੇਰੀ। ਅੱਜ ਅਸੀਂ ਜੇ ਸਾਡਾ ਪਰਿਵਾਰ ਆ ਜਾਂ ਹੁਣ ਤੱਕ ਵੀ ਮੈਂ ਕਮਾਈ ਖਾ ਰਿਹਾ, ਇੱਕ ਮੇਰੀ ਮਾਂ, ਇੱਕ ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ। ਆ ਪਿੰਡ ਨੂੰ ਤੁਸੀਂ ਪੁੱਛ ਲਓ ਕਿਹੋ ਜਿਹਾ ਸੁਭਾਅ ਉਹਨਾਂ ਦਾ। ਮੈਂ ਕਹਿੰਦਾ ਮੇਰੇ ਘਰ ਦੇ ਵਿੱਚ ਲੋਕ ਤਾਂ ਦੂਰ ਦੂਰ ਡੇਰਿਆਂ 'ਚ ਜਾਂਦੇ ਆ ਨਾ ਸੰਤਾਂ ਨੂੰ ਪੂਜਣ, ਮੇਰਾ ਪਿਓ ਯਾਰ, ਬਲਕਿ ਬੰਦਗੀ ਦੀ ਵੀ ਜੇ ਮੈਂ ਗੱਲ ਕਰਾਂ ਤਾਂ ਮੇਰੇ ਮੇਰੇ ਘਰ 'ਚ ਸੰਤ ਹੈ, ਹਨਾ।
ਘਰ 'ਚ ਸਭ।
ਮੈਂ ਆਪਣੀ ਮਾਤਾ ਨੂੰ ਹੁਣ ਵੀ ਬਹੁਤ ਕਹਿੰਦਾ ਹੁੰਦਾ, ਮੈਂ ਕਿਹਾ ਵੀ ਮਾਤਾ, ਪਿੰਡ ਵਾਲਿਆਂ ਨੇ ਕਹਿਣਾ ਵੀ ਇਹਨਾਂ ਦੇ ਪੁੱਤ ਇੰਨਾ ਕਮਾਉਂਦੇ, ਬਾਹਰ ਤਾਂ ਇਹ ਕਰਦੇ ਫਿਰਦੇ ਆ ਸਮਾਜ ਸੇਵਾ, ਤੇ ਤੁਸੀਂ ਮੈਂ ਕਿਹਾ ਹਜੇ ਵੀ ਤੁਸੀਂ ਹਟਦੇ ਨਹੀਂ। ਮਾਤਾ ਕਹਿੰਦੀ ਹੁਣ ਮੈਂ ਇੰਨਾ ਕੰਮ ਕੀਤਾ ਹੋਇਆ, ਜੇ ਮੈਂ ਬੈਠ ਗਈ ਮੈਂ ਵੈਸੇ ਬਿਮਾਰ ਹੋਣ ਲੱਗ ਜਾਣਾ।
ਹੂੰ, ਬਿਲਕੁਲ
ਪਰ ਮੈਂ ਚ ਇਸ ਗੱਲ ਦਾ ਮੇਰੇ ਮਨ ਦੇ ਵਿੱਚ ਹੁੰਦਾ ਬਾਈ। ਬਾਕੀ ਤੁਸੀਂ ਪਿੰਡ ਵਾਲਿਆਂ ਨੂੰ ਜੋ ਵੀ ਗੱਲ ਕਰਨੀ ਆ ਜੀ, ਨਰਿੰਦਰ ਸਿੰਘ ਜੀ ਜਾਂ ਗੁਰਜੀਤ ਬਾਈ ਆ, ਉਹਨਾਂ ਨਾਲ ਕਰ ਲਓ ਗੱਲ।
ਬਿਲਕੁਲ, ਅਸੀਂ ਇਹਨਾਂ ਤੇ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਪਰ ਜਿਵੇਂ ਤੁਸੀਂ ਮੋਹਰ ਦੀ ਗੱਲ ਕੀਤੀ ਨਾ, ਉਹ ਪਿੰਡ ਵਾਲਿਆਂ ਨੇ ਮੋਹਰ ਤੁਹਾਨੂੰ ਦੇ ਦਿੱਤੀ, ਉਹ ਸਟੈਂਪ ਤੁਹਾਨੂੰ ਦੇ ਦਿੱਤਾ ਕਿ ਤੁਹਾਡੇ ਤੇ ਵਿਸ਼ਵਾਸ ਹੈ, ਤੁਸੀਂ ਪੰਜਾਬ ਲਈ ਕੰਮ ਕਰ ਰਹੇ ਹੋ, ਤੁਸੀਂ ਪਿੰਡ ਲਈ ਵੀ ਕੰਮ ਕਰੋਗੇ।
ਹਾਂਜੀ ਹਾਂਜੀ
ਉਹ ਮੋਹਰ ਤੁਹਾਨੂੰ ਦੇ ਦਿੱਤਾ, ਉਹ ਮਾਣ ਮਹਿਸੂਸ ਹੁੰਦਾ ਨਾ ਆਪਣੇ ਆਪ ਦੇ ਵਿੱਚ ਕਿ ਇੰਨਾ ਵਿਸ਼ਵਾਸ ਕੀਤਾ ਪਿੰਡ ਵਾਲਿਆਂ ਨੇ, ਪਹਿਲਾਂ ਵਿਸ਼ਵਾਸ ਸੀਗਾ ਤੇ ਇਸ ਵਾਰ ਸਰਪੰਚੀ ਦਿੱਤੀ।
ਹਾਂਜੀ ਬਾਈ, ਉਹ ਤਾਂ ਚਲੋ ਸ਼ੁਕਰੀਆ ਹੀ ਹੈ ਪਿੰਡ ਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਆ। ਖੁਸ਼ੀ ਤਾਂ ਚਲੋ ਇੱਕ ਹੁੰਦੀ ਹੈ ਨਾ ਮਨ ਨੂੰ ਬਈ ਚਲੋ ਵਿਸ਼ਵਾਸ ਕੀਤਾ, ਪਰ ਉਹ ਮਾਣ ਮੈਨੂੰ ਲੱਗਦਾ ਅੱਜ ਮੋਹਰ ਮਿਲਣ 'ਤੇ ਨਹੀਂ ਮਹਿਸੂਸ ਹੋਇਆ। ਉਹ ਮਾਣ ਪੰਜ ਸਾਲਾਂ ਬਾਅਦ ਜਦੋਂ ਮੋਹਰ ਦਾ ਮੁੱਲ ਵਾਹਿਗੁਰੂ ਕਰੂਗਾ ਉਦੋਂ ਮਹਿਸੂਸ ਹੋਊਗਾ, ਨਹੀਂ ਤਾਂ ਵੀ ਫੇਰ ਤਾਂ ਮੋਹਰਾਂ ਲੈਣ ਦਾ ਕੋਈ ਫਾਇਦਾ ਨਹੀਂ।
ਉਦੋਂ
ਮੋਹਰਾਂ ਤਾਂ ਹਰੇਕ ਲਈ ਜਾਂਦਾ ਬਾਈ।
ਬਿਲਕੁਲ।
ਮੋਹਰ ਦਾ ਮਾਣ ਤਾਂ ਉਦੋਂ ਆਪਾਂ ਮਹਿਸੂਸ ਕਰੀਏ ਜਦੋਂ ਆਪਾਂ ਕੁਛ ਪਿੰਡ ਦੇ ਲਈ ਕਰ ਸਕੀਏ। ਪਰ ਇੱਕ ਸੋਚ ਆ ਸਾਡੀ, ਕਹਿੰਦੇ ਆ ਵੀ ਗਰਾਂਟਾਂ ਗਰੂੰਟਾਂ ਦਿੰਦੇ ਆ, ਹੁਣ ਪਤਾ ਲੱਗ ਜੂਗਾ ਜਿੰਨੀਆਂ ਕੁ ਆਉਂਦੀਆਂ ਹਨ ਅਤੇ ਅਤੇ ਪਿੰਡ ਨੂੰ ਵਧੀਆ ਨੁਹਾਰ ਬਦਲਣ ਦੀ। ਬਾਕੀ ਪਿੰਡ ਦੀ ਭਾਈਚਾਰਕ ਸਾਂਝ, ਆਪਾਂ ਕੀ ਕਰਾਂਗੇ ਸੋਹਣੀਆਂ ਬਿਲਡਿੰਗਾਂ, ਸੋਹਣੇ ਗਰਾਊਂਡ, ਬੱਚੇ ਤਾਂ ਸਾਡੇ ਯਾਰ ਮੋਬਾਈਲਾਂ 'ਚ ਲੱਗੇ ਹੋਏ ਆ। ਸੋਹਣੇ ਗਰਾਊਂਡ ਕਰਕੇ ਬੁੱਤ ਲਾਉਣੇ ਇੱਥੇ, ਬੱਚੇ ਘਰਾਂ ਗੇਮ ਖੇਡਦੇ ਆ, ਗਰਾਊਂਡਾਂ 'ਚ ਬੁੱਤ ਲੱਗ ਗਿਆ ਬਾਈ। ਪਰ ਅਸੀਂ ਚਾਹੁੰਦੇ ਹਾਂ ਵੀ ਇਹ ਕੰਮ ਨਾ ਹੋਵੇ, ਸਾਡੇ ਬੱਚੇ ਵੀ ਖੁਸ਼ਹਾਲ ਹੋਵੇ, ਪਿੰਡ ਸਾਡਾ, ਸਾਡੀ ਏਕਤਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਪਿੰਡ ਦਾ ਏਕਾ, ਹੈ ਨਾ। ਜਿੱਥੇ ਕਈ ਜਾਤਾਂ ਉੱਥੇ ਜਾਤਾਂ ਦੇ ਨਾਂ 'ਤੇ ਵੰਡ ਦਿੱਤਾ ਜਾਂਦਾ, ਜਿੱਥੇ ਇੱਕ ਜਾਤ ਆ ਉੱਥੇ ਗੋਤਾਂ ਦੇ ਨਾਂ 'ਤੇ ਵੰਡ ਦਿੱਤਾ ਜਾਂਦਾ। ਪਰ ਇਹ ਨਹੀਂ ਮੈਂ ਚਾਹੁੰਦਾ ਬਾਈ ਇਸ ਤਰ੍ਹਾਂ ਦਾ ਕੋਈ ਪਿੰਡ ਹੋਵੇ। ਮੇਰੇ ਚਾਹੁਣ ਨਾਲ ਚਾਹਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਮੈਂ ਪਿੰਡ ਦਾ ਸਰਪੰਚ ਨਹੀਂ, ਸਰਪੰਚ ਮਾਤਾ, ਮੈਂ ਸਿਰਫ ਆਪਣੇ ਵਿਚਾਰ ਦੇ ਰਿਹਾ ਵੀਰੇ।
ਮਾਤਾ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂ।
ਥਲੀ ਬਈ ਸੀਗੇ, ਪਿੰਡ ਵਾਲੇ ਵੀ ਨਾਲ ਨੇ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸ- ਅ, ਥਲੀ ਬਈ ਤਾਂ ਪੱਤਰਕਾਰ ਹੈਗੇ ਗੇ, ਮਾਤਾ ਜੀ ਉਹਨਾਂ ਨੂੰ ਸਰਪੰਚੀ ਦਿੱਤੀ ਹੈ, ਕੀ ਸੋਚ ਕੇ ਦਿੱਤਾ ਤੁਸੀਂ? ਤੇ ਜਿਵੇਂ ਬਾਈ ਨੇ ਕਿਹਾ ਕਿ ਪੰਜ ਸਾਲਾਂ ਬਾਅਦ ਰਿਜ਼ਲਟ ਆਊਗਾ, ਉਦੋਂ ਪਤਾ ਲੱਗੂਗਾ।
ਬਿਲਕੁਲ
ਪੰਜ ਸਾਲਾਂ ਬਾਅਦ ਫਿਰ ਥਲੀ ਦੀ ਵਾਹ ਵਾਹ ਹੋਏਗੀ, ਮਾਤਾ ਦੀ ਵਾਹ ਵਾਹ ਹੋਏਗੀ ਜਾਂ ਫਿਰ ਸਵਾਲ ਹੋਣਗੇ?
ਬਿਲ ਬਿਲਕੁਲ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹਨੇ ਇਹਦੀ ਯਾਰ ਮੇਰੀ ਗੱਲ ਹੋਈ ਵੀਰ ਜੀ, ਆਉਣ ਵਾਲੇ ਸਮੇਂ ਵਿੱਚ ਕਿਹਾ ਜਿਹਾ ਹੋਣਾ ਚਾਹੀਦਾ।
ਹੂੰ
ਮੈਂ ਕਿਹਾ ਸਭ ਤੋਂ ਪਹਿਲਾਂ ਜੋ ਪਿੰਡ ਦਾ ਹੈੱਡ ਆ ਸਰਪੰਚ, ਉਹਨੂੰ ਇਹੋ ਜਿਹਾ ਬਣਾਓ ਕਿ ਜਿਹੜਾ ਇਸ ਪਿੰਡ ਦੀ ਨੁਹਾਰ ਨੂੰ ਬਦਲ ਸਕਾ।
ਹੂੰ
ਉਹ ਕਹਿੰਦਾ ਕੌਣ ਆ ਫਿਰ? ਮੈਂ ਕਿਹਾ ਤੂੰ ਖੁਦ ਪਕੜ, ਪੁੱਛ, ਮੈਂ ਇਹਦਾ ਨਾਂ ਇੰਡੀਕੇਟ ਕਰੇਗਾ।
ਅੱਛਾ, ਤੁਸੀਂ ਥਲੀ ਸਾਹਿਬ ਨੇ ਕਹਿਤਾ।
ਮੈਂ ਨਾ ਮੈਂ ਕਿਹਾ ਤੂੰ ਇਹ ਬੱਚਾ ਮੇਰੇ ਕੋਲ ਆਇਆ ਸੀ ਘਰਾਂ, ਅਸੀਂ ਅੱਧਾ ਪੌਣਾ ਘੰਟਾ ਬੈਠੇ। ਮੈਂ ਕਿਹਾ ਤੇਰੇ ਤੇ ਬੜਾ ਬੜਾ ਸੀਨੀਅਰ ਹੋਰ ਕੌਣ ਆ, ਤੇਰੇ ਨਾਲੋਂ ਜ਼ਿਆਦਾ ਸੂਝਵਾਨ ਹੋਰ ਕੌਣ ਆ, ਤੈਨੂੰ ਪਿੰਡ ਦੀ ਡਿਵੈਲਪਮੈਂਟ ਦੇ ਬਾਰੇ, ਪੰਜਾਬ ਦੀ ਨਾਲ ਤੈਨੂੰ ਪਤਾ ਹੈ ਕਿਹੜਾ ਸਰਪੰਚ ਕਿਸ ਤਰ੍ਹਾਂ ਦਾ ਔਰ ਸਾਡਾ ਪਿੰਡ ਕਿੱਥੇ ਆ।
ਹੂੰ ਬਿਲਕੁਲ।
ਕੰਪੈਰੀਜ਼ਨ ਕਰੂੰਗਾ ਤੂੰ ਦੋਨਾਂ ਪਾਸੇ ਤੇ, ਫਿਰ ਆਪਣੀਆਂ ਕਮਜ਼ੋਰੀਆਂ ਦਾ ਪਤਾ ਲੱਗੂਗਾ ਵੀ। ਫਿਰ ਉਸ ਤੋਂ ਬਾਅਦ ਅਗਰ ਤੇਰੇ ਤੁਹਾਡਾ ਸੁਣਨੇ ਦੇ ਬਾਅਦ ਅਸੀਂ ਪਲਾਨ ਬਣਾਵਾਂਗੇ। ਅਸੀਂ ਸੋਚ ਸਮਝ ਕੇ ਪੰਚਾਇਤ ਸੁਣੀ ਆ, ਇਹ ਕੋਈ ਐਵੇਂ ਨਹੀਂ ਚੁਣ ਲਈ ਵੀ ਐਵੇਂ ਚੁਣ ਲਓ ਧੱਕੇ ਦੇ ਨਾਲ। ਨਾ, ਸਾਨੂੰ ਪਤਾ ਵੀ ਕੌਣ ਬੰਦਾ ਕੰਮ ਕਰਨੇ ਵਾਲਾ। ਪਿਛਲੀ ਪੰਚਾਇਤ ਸਾਡੀ ਬਹੁਤ ਟੌਪ ਦੀ ਸੀ, ਪਰ ਹਾਂ ਮੈਨੂੰ ਪਤਾ ਉਹਦੇ ਵਿੱਚ ਨੁਕਤਾ ਜਿੰਨੀ ਅੱਜ ਕੱਲ੍ਹ ਸੁਭਾਅ ਵਿੱਚ ਪੈ ਗਈ ਆ ਬੰਦਿਆਂ ਦੇ ਵਿੱਚ ਵੀ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰਨੀ ਕਰਨੀ ਆ।
ਹੂੰ ਆ ਪਿੱਛੇ ਖੜੇ ਹੋਏ ਸਰਪੰਚ,
ਵੈਸੇ ਕੰਮ ਕਰਨਾ ਬਹੁਤ ਔਖਾ, ਪਰਿਵਾਰ ਨਹੀਂ ਸੰਭਾਲਿਆ ਜਾਂਦਾ, ਪਿੰਡ ਸੰਭਾਲਣਾ ਤਾਂ ਬਹੁਤ ਗੱਲ ਦੂਰ ਦੀ ਗੱਲ ਆ।
ਬਿਲਕੁਲ ਬਿਲਕੁਲ।
ਵੀ ਇਸ ਕਰਕੇ ਇਹਨੂੰ ਕਿਹਾ, ਮੈਂ ਕਿਹਾ ਠੀਕ ਆ ਯਾਰ। ਕਹਿੰਦਾ ਮੈਂ ਪਲਾਨ ਬਣਾਓ, ਪਹਿਲਾਂ ਕਿਹੜਾ ਕੰਮ ਜ਼ਰੂਰੀ ਆ, ਬਾਅਦ ਵਿੱਚ ਕਿਹੜਾ ਕੰਮ ਕਰਨਾ ਹੈ। ਪ੍ਰਾਇਓਰਟੀ ਬਸ ਸਮਾਰੇ ਸਮਾਜ ਸੇਵਕ ਹੋਣਾ ਚਾਹੀਦੇ। ਅਸੀਂ ਲੈ ਕੇ ਬੈਠ ਜਾਈਏ ਕੋਈ ਬੜਾ ਮੁੱਦਾ ਜਿਹੜਾ ਸਰਕਾਰ ਲੈਵਲ ਦਾ ਹੋਵਾ ਔਰ ਉਹ ਸਾਡੇ ਕੋਲ ਪੰਜ ਸਾਲ ਉਹੀ ਨਾ ਸਿਰਾ ਲੱਗੇ, ਅਸੀਂ ਤਾਂ ਉਹਦੇ ਵਿੱਚ ਉਲਝ ਕੇ ਰਹੇ। ਪਹਿਲਾਂ ਛੋਟੀਆਂ ਸਹੂਲਤਾਂ ਜਿਹੜੀਆਂ ਪਿੰਡ ਵਿੱਚ ਚਾਹੀਦੀਆਂ, ਪਹਿਲਾਂ ਉਹਨਾਂ ਨੂੰ ਪੂਰੀਆਂ ਕਰ ਦਿਓ। ਕਹਿੰਦਾ ਯਾਰ, ਕਹਿੰਦਾ ਤੁਹਾਡੀਆਂ ਗੱਲਾਂ ਬਹੁਤ ਵਧੀਆ। ਅਸੀਂ ਇਹਦੇ ਇਲਾਵਾ ਵੀ ਬਹੁਤ ਸੀਕਰੇਟ ਗੱਲਾਂ ਕਰੀਆਂ, ਇਹ ਕਰੀਆਂ ਤਾਂ ਕਿ ਪਿੰਡ ਨੂੰ। ਪਰ ਸਾਡਾ ਏਮ ਕਿਆ, ਤੇ ਇਹਨੂੰ ਪੁੱਛੋ। ਕਹਿੰਦਾ ਤੁਹਾਡਾ ਏਮ ਕਿਆ ਹੈ? ਮੈਨੂੰ ਕਹਿੰਦਾ ਜੀ ਤੁਹਾਡਾ ਏਮ ਕਿਆ ਹੈ? ਮੈਂ ਕਿਹਾ ਮੇਰਾ ਏਮ ਇਹੀ ਆ ਕਿ ਪਿੰਡ ਵਧੀਆ ਹੋਵੇ। ਮੈਂ ਕਿਹਾ ਸਾਡਾ ਅੱਜ ਕੁੱਤੇ ਬਿੱਲੇ ਵੀ ਸਾਡੇ ਝਾੜੂ ਮਾਰ ਕੇ ਸਾਡਾ ਪਿੰਡ ਦਿਨ ਪਰ ਦਿਨ ਖਰਾਬ ਹੁੰਦਾ ਜਾ ਰਿਹਾ। ਆ ਗਰਾਊਂਡ ਦਾ ਹਾਲ ਦੇਖ ਕੇ ਸਾਨੂੰ ਪਤਾ ਲੱਗਿਆ ਤਾਂ ਜਿਹੜੇ ਪਾਸੇ ਨੂੰ ਜਾਈਏ ਉੱਧਰਲੇ ਪਾਸੇ ਬੁਰਾ ਹਾਲ ਤਾ। ਤਾਂ ਬਾਈ ਮੈਂ ਤਾਂ ਅਸੀਂ ਦੋਨਾਂ ਨੇ ਇਹੀ ਪਲਾਨਿੰਗ ਬਣਾਈ ਸੀ। ਇਸ ਕਰਕੇ ਮੈਂ ਹੁਣ ਜ਼ਿਆਦਾ ਅੱਗੇ ਮੈਂ ਕਿਹਾ ਬਾਰ-ਬਾਰ ਬੱਚੇ ਨੂੰ ਗਾਈਡ ਕਰਨਾ, ਉਹਨੂੰ ਵਿੱਚੋਂ ਐਵੇਂ ਦੇਣੇ ਆਪਣੇ ਸੁਝਾਅ ਦੇਈ ਜਾਣੇ, ਕਹਿੰਦਾ ਸਾਡਾ ਲੈਕਚਰ ਕਰਦਾ ਹੈ, ਉਹ ਫਿਰ ਚੰਗਾ ਨਹੀਂ ਲੱਗਦਾ ਵੀ ਬਹੁਤਾ ਲੈਕਚਰ ਵੀ ਚੰਗਾ ਨਹੀਂ ਲੱਗਦਾ। ਤਾਂ ਬਹੁਤ ਅੱਛਾ ਗੱਲ ਹੈ, ਬਹੁਤ ਅੱਛੀ ਸਰਕਾਰ ਪੰਚਾਇਤ ਬਣਾਈ ਆ, ਸੋਚ ਸੋਚ ਕੇ ਇੱਕ ਇੱਕ ਕਦਮ ਸੋਚ ਕੇ ਬਣਾਈ ਹੈ।
ਹੂੰ ਬਿਲਕੁਲ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਅੱਛਾ, ਇਹ ਜਿਵੇਂ ਥਲੀ ਸਾਹਿਬ ਨੇ ਕਿਹਾ ਕਿ ਵੀ ਪੰਜ ਲੱਖ ਤਾਂ ਸਰਕਾਰ ਦੇਗੀ ਦੇਗੀ, ਇੱਕ ਲੱਖ ਮੈਂ ਦੇਵਾਂਗਾ ਜੇ ਡਿਵੈਲਪਮੈਂਟ ਵਧੀਆ ਹੋ ਜਾਏ ਕਹਿੰਦੇ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਜੀ ਆਇਆਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਪਰਮਾਤਮਾ ਨੇ ਬਹੁਤ ਹੀ ਵਧੀਆ ਬਖਸ਼ ਕੀਤੀ ਆ ਕਿ ਜੋ ਸਾਡੇ ਪਿੰਡ ਦਾ ਆਪਸੀ ਭਾਈਚਾਰਾ, ਆਪਸੀ ਪਿਆਰ, ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਅੱਗੇ ਖੜ੍ਹੇ ਆ ਬਈ ਜੋ ਕੁਛ ਸਾਡੇ ਪਿੰਡ ਦਿਆਂ ਸੀਨੀਅਰ ਬੰਦਿਆਂ ਨਾਲ ਸੋਚ ਕੇ ਕੰਮ ਕੀਤਾ, ਬਹੁਤ ਵਧੀਆ ਕੀਤਾ। ਸਭ ਤੋਂ ਬੜੇ ਵੀਰ ਆ ਸਾਡੇ, ਅਸੀਂ ਇਕੱਠੇ ਹਾਕੀ ਵੀ ਖੇਡਦੇ ਰਹੇ ਆ।
ਅਸੀਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਸਾਡਾ ਜੋ ਪਿੰਡ ਆ ਇਸ ਤਰ੍ਹਾਂ ਹੀ ਮਤਲਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਆਪਸ ਵਿੱਚ ਹੀ ਸਾਡੀ ਭਾਈਚਾਰਾ ਸਾਂਝ ਬਣੀ ਰਹੇ ਤੇ ਪਿੰਡ ਨੂੰ ਬੁਲੰਦੀਆਂ 'ਤੇ ਲੈ ਕੇ ਚੱਲੀਏ।
ਬਿਲਕੁਲ
ਸਾਡੀ ਇਹੀ ਵਿਚਾਰ ਆ। ਬਾਕੀ ਸਾਡੇ ਬੰਦੇ ਸਾਰੇ ਜੋ ਮੈਂਬਰ ਬਣੇ ਬਹੁਤ ਵਧੀਆ ਬਣੇ ਆ। ਅਸੀਂ ਆਪਸ ਵਿੱਚ ਹੀ ਸਰਪੰਚ ਸਾਹਿਬ ਨਾਲ ਆਪ ਹੀ ਪੂਰੇ ਤਾਲਮੇਲ ਕਰਕੇ ਪਿੰਡ ਨੂੰ ਵਧੀਆ ਤੋਂ ਵਧੀਆ ਤਰੀਕੇ ਨਾਲ ਡਿਵੈਲਪਮੈਂਟ ਕਰਾਵਾਂਗੇ, ਜਿੰਨੀ ਵੱਧ ਤੋਂ ਵੱਧ ਸਾਡੇ ਕੋਲ ਹੋ ਸਕੀ। ਇੱਥੋਂ ਤੱਕ ਕਿ ਸਾਨੂੰ ਜੇ ਅਗਰ ਆਪਣੀ ਪਾਕਟ 'ਚੋਂ ਵੀ ਪੈਸੇ ਲਾਉਣੇ ਪਏ, ਅਸੀਂ ਆਪਣੀ ਪਾਕਟ 'ਚੋਂ ਪੈਸੇ ਖਰਚ ਕਰਕੇ ਵੀ ਨਾ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਂਗੇ। ਸਾਡੇ ਬੇਟੇ ਬਾਹਰ ਐਨ ਆਰ I ਵੀਰ ਆ, ਅਸੀਂ ਪਿੰਡ ਵਾਸਤੇ ਉਹਨਾਂ ਤੋਂ ਪੈਸੇ ਵੀ ਮੰਗਾਵਾਂਗੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਪਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ ਆ। ਜਿਨ੍ਹਾਂ ਪਿੰਡਾਂ 'ਤੇ ਇਸ ਤਰ੍ਹਾਂ ਦੀ ਬਖਸ਼ਿਸ਼ ਹੁੰਦੀ ਆ, ਆਪਸ ਵਿੱਚ ਹੀ ਪਰਮਾਤਮਾ ਨੇ ਸਾਡੇ ਮਨਾਂ 'ਚ ਪਿਆਰ ਬਖਸ਼ਿਆ, ਤਦੇ ਅਸੀਂ ਇਕੱਠੇ ਹੋਏ ਆ।
ਬਿਲਕੁਲ।
ਇਸ ਕਰਕੇ ਅਸੀਂ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਸਾਡਾ ਭਾਈਚਾਰਕ ਸਾਂਝ ਸਦਾ ਹੀ ਇੱਦਾਂ ਰੱਖੀ। ਸਾਡਾ ਪਿੰਡ ਇੱਕ ਪੰਜਾਬ ਦੇ ਵਿੱਚ, ਇਹਦਾ ਪਿੰਡ ਦਾ ਨਾਂ ਵੀ ਕੱਲ੍ਹ ਨੂੰ ਤੁਸੀਂ ਮੀਡੀਆ ਰਾਹੀਂ ਦੱਸਣਾ ਕਿ ਛੋਟੀ ਥਲੀ ਦੀ ਪੰਚਾਇਤ ਸਰਬਸੰਮਤੀ ਨਾਲ ਬਣੀ ਆ। ਇੰਨਾ ਕੁਛ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਛਾ, ਤੁਸੀਂ ਕੁਝ ਕਹਿਣਾ ਚਾਹੋਗੇ? ਤੁਸੀਂ ਕੁਝ ਕਹਿਣਾ ਚਾਹੋਗੇ ਜਾਂ ਸਰਪੰਚ ਸਾਹਿਬ, ਤੁਸੀਂ ਕਾਫੀ ਸ- ਸਮਾਂ ਸੇਵਾਵਾਂ ਨਿਭਾਈਆਂ ਨੇ, ਕੁਝ ਰਹਿੰਦਾ ਹੋਇਆ ਉਹ ਤੁਸੀਂ ਮਾਤਾ ਜੀ ਨੂੰ ਦੱਸਤਾ ਹੋਣਾ ਵੈਸੇ ਔਨ ਔਨ ਰਿਕਾਰਡ ਵੀ।
ਕੋਈ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਕੱਲ੍ਹ ਅਸੀਂ ਪ੍ਰੋਗਰਾਮ ਉਲੀਕਿਆ ਸੀ ਨਵੀਂ ਪੰਚਾਇਤ ਬਣਾਉਣ ਦਾ, ਗੁਰਦੁਆਰਾ ਸਾਹਿਬ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅ, ਬੜੇ ਸੁਖਾਲੇ ਢੰਗ ਨਾਲ ਨੇਪਰੇ ਚੜ੍ਹ ਗਿਆ ਹੈ ਅਤੇ ਉੱਥੇ ਪਿਛਲੀ ਪੰਚਾਇਤ ਨੇ ਜਿਹੜੀ ਆਪਣੀ ਕਾਰਜਕਾਰੀ ਹੈ, ਉਹਦੇ ਵਿੱਚ ਅਗਰ ਕੋਈ ਅ, ਕਮੀ ਰਹਿ ਗਈ ਸੀ, ਉਹਦੇ ਸੰਬੰਧੀ ਮਾਫੀ ਵੀ ਮੰਗੀ ਹੈ ਕਿ ਅਗਰ ਕਿਸੇ ਦੇ ਮਨ 'ਚ ਕੋਈ ਮਿਟਾਵ ਰਹਿ ਜਾਂਦਾ ਹੈ। ਸੋ ਜਗਦੀਪ ਸਿੰਘ ਥਲੀ ਵ- ਅ, ਵਰਗਿਆਂ ਦੇ ਹੁੰਦਿਆਂ ਪਿੰਡ ਵਿੱਚ ਮੇਰੇ ਖਿਆਲ ਵਿੱਚ ਤਾਂ ਅ, ਕੋਈ ਹੋਰ ਇਹਨਾਂ ਦੀ ਬਰਾਬਰੀ ਹਜੇ ਨਹੀਂ ਕਰ ਸਕਦਾ, ਕਿਉਂਕਿ ਬਹੁਤ ਜਿਹੜਾ ਥਲੀ ਨਾਮ ਹੈ, ਦੇਖੋ ਸਾਡੇ ਪਿੰਡ ਵਿੱਚ ਬਹੁਤ ਪੜ੍ਹੇ ਲਿਖੇ ਨੇ ਨੌਜਵਾਨ, ਬਹੁਤ ਡਾਕਟਰ ਵੀ ਨੇ, ਐਮ ਐਸ ਜਨਰਲ ਸਰਜਰੀ ਨੇ, ਡਾਕਟਰ ਕੇ ਪੀ ਸਿੰਘ ਅਨੰਦਪੁਰ ਸਾਹਿਬ ਸੇਵਾਵਾਂ ਦੇ ਰਹੇ ਨੇ, ਜਗਦੀਪ ਸਿੰਘ ਥਲੀ ਨੇ, ਸੁਖਵਿੰਦਰ ਸਿੰਘ ਥਲੀ ਕਥਾਵਾਚਕ ਨੇ, ਭਾਵੇਂ ਉਹ ਦੂਜੀ ਥਲੀ ਦੇ ਨੇ। ਪਰ ਸਾਡੇ ਪਿੰਡ ਵਿੱਚ ਗੁਰਮਤਿ ਵੀ, ਪੜ੍ਹਾਈ ਵੀ, ਐਨ ਆਰ ਆਈ ਵੀਰ ਵੀ ਅਤੇ ਫੌਜੀ ਵੀਰ ਵੀ, ਸਭ ਦਾ ਬਹੁਤ ਵਧੀਆ ਸਹਿਯੋਗ ਜਿਹੜਾ ਸਮੇਂ-ਸਮੇਂ 'ਤੇ ਮਿਲਦਾ ਰਿਹਾ। ਅਤੇ ਛੋਟਾ ਜਿਹਾ ਪਿੰਡ ਹੋਣ ਦੇ ਬਾਵਜੂਦ ਵੀ ਸਾਡੇ ਜਿਹੜੇ ਅ, ਸਾਲਾਨਾ ਪ੍ਰੋਗਰਾਮ ਨੇ, ਚਾਹੇ ਉਹ ਗੁਰਮਤਿ ਸਮਾਗਮ ਨੇ, ਚਾਹੇ ਉਹ ਹੋਲੇ ਮਹੱਲੇ ਸੰਬੰਧੀ ਲੰਗਰ ਨੇ, ਚਾਹੇ ਕਿਤੇ ਵੀ ਕੋਈ ਲੋੜ ਹੈ, ਦਿੱਲੀ ਲੰਗਰ ਲਗਾਇਆ ਚਾਰ ਪੰਜ ਦਿਨ, ਹਰ ਜਗ੍ਹਾ ਸੇਵਾਵਾਂ। ਜਿਹੜੀ ਸਾਡੀ ਅਗਾਂਹ ਵਧੂ ਸੋਚ ਹੈ, ਉਹ ਤੁਸੀਂ ਸਾਹਮਣੇ ਦੇਖ ਲਿਆ ਕਿ ਜਿਹੜੀ ਸਾਹਮਣੇ ਤੁਸੀਂ ਪਿੰਡ ਵਿੱਚ ਇੱਕ ਲਾਇਬ੍ਰੇਰੀ ਬਣੀ ਵੀ ਦੇਖ ਰਹੇ ਹੋ, ਇਹ ਪਿੰਡ ਦੇ ਜਿਹੜੇ ਪੋਜ਼ੀਟਿਵਿਟੀ ਨੂੰ ਦਿਖਾਉਣ ਵਾਲੀਆਂ ਚੀਜ਼ਾਂ ਹੀ ਆ। ਆਪਾਂ ਗਲੀਆਂ ਨਾਲੀਆਂ ਤੋਂ ਅੱਗੇ ਉੱਠੀਏ ਤਾਂ ਗਲੀਆਂ ਨਾਲੀਆਂ ਟੁੱਟਦੀਆਂ ਰਹਿਣੀਆਂ, ਬਣਦੀਆਂ ਰਹਿਣੀਆਂ, ਬਟ ਅਸੀਂ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰੀਏ, ਐਨ ਆਰ ਆਈਆਂ ਨੂੰ ਘਰ ਵਾਪਸੀ ਲਈ ਪ੍ਰੇਰਿਤ ਕਰੀਏ, ਆਪਣੇ ਪਿੰਡਾਂ ਦੇ ਵਿੱਚ ਕਾਰੋਬਾਰ, ਕੋਈ ਵੀ ਇੱਕ ਜਿਹੜਾ ਸੱਜਣ ਮਿੱਤਰ ਕਿਸੇ ਨੂੰ ਇੱਕ ਨੌਕਰੀ ਬੇਰੁਜ਼ਗਾਰੀ ਤੋਂ ਮੁਕਤ ਕਰਾ ਸਕਦਾ ਹੈ, ਉਹਦੇ ਵਰਗੀ ਕੋਈ ਸੇਵਾ ਨਹੀਂ ਹੈਗੀ। ਬਾਕੀ ਸਭ ਤੋਂ ਬੜੀ ਗੱਲ ਇੱਕ ਹੋਰ ਹੈ, ਜਿਹੜੇ ਇਸ ਪਿਛਲੇ ਸਮੇਂ ਦੇ ਲੀਡਰਾਂ ਨੇ ਜਿਹੜਾ ਇੱਕ ਸਰਪੰਚ ਦੇ ਸ਼ਬਦ ਤੋਂ ਸਰਪੰਚੀ ਬਣਾ ਕੇ ਉਹਨੇ ਇੱਕ ਬਹੁਤ ਬੜੀ ਜਗੀਰ ਦਾ ਰੂਪ ਦੇ ਦਿੱਤਾ ਸੀ, ਉਹ ਉਹ ਕੋਈ ਬਹੁਤੀ ਬੜੀ ਉਹ ਨਹੀਂ ਹੁੰਦੀ। ਸਰਪੰਚ ਇੱਕ ਪਿੰਡ ਦਾ ਨੁਮਾਇੰਦਾ ਹੈ, ਪਿੰਡ ਦੇ ਲਈ ਰੀਪ੍ਰਜੈਂਟ ਕਰਦਾ ਹੈ, ਤਾਂ ਉੱਥੇ ਲਈ ਇਹਨੂੰ ਸੀਮਿਤ ਰੱਖਿਆ ਜਾਵੇ। ਆਪਾਂ ਪਹਿਲਾਂ ਬਹੁਤ ਘੜੰਮ ਚੌਧਰੀ ਬਣਦੇ ਰਹੇ ਕਈ ਪਿੰਡਾਂ ਦੇ ਵਿੱਚ, ਚਿੱਟੇ ਕੁੜਤੇ ਪਜਾਮੇ ਦਾ ਰਿਵਾਜ ਹੀ ਤੋਰ ਲਿਆ ਕਿ ਸਰਪੰਚ ਨੇ ਐਦਾਂ ਦੀ ਉਹਦੀ ਡਰੈਸਿੰਗ ਸੈਂਸ ਹੋਣੀ ਚਾਹੀਦੀ ਆ। ਸੋ ਮੇਰੇ ਖਿਆਲ ਵਿੱਚ ਆ ਹੁਣ ਜ਼ਮਾਨਾ ਬਦਲ ਗਿਆ, ਸਰਪੰਚ ਵੀ ਅਪ ਟੂ ਡੇਟ ਹੈ ਅਤੇ ਗ੍ਰਾਂਟਾਂ ਵੀ ਬੜੀਆਂ ਬੜੇ ਹੀ ਸੁਚੱਜੇ ਢੰਗ ਨਾਲ ਸਿੱਧੀਆਂ ਅਕਾਊਂਟ ਦੇ ਵਿੱਚ ਵੈਂਡਰਾਂ ਨੂੰ ਟਰਾਂਸਫਰ ਹੋ ਰਹੀਆਂ। ਸੋ ਮੇਰੇ ਖਿਆਲ ਵਿੱਚ ਜਿਹੜਾ ਸਾਰੇ ਪਿੰਡ ਦਾ ਫੈਸਲਾ ਸੀ, ਉਹ ਸਾਡਾ ਵੀ ਫੈਸਲਾ ਸੀ ਕਿ ਅਸੀਂ ਪੰਜ ਸਾਲ ਲੋਕਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਅਸੀਂ ਉਹਦੇ 'ਤੇ ਆਪਣੇ ਹਿਸਾਬ ਦੇ ਨਾਲ ਖਰੇ ਉਤਰੇ ਹਾਂ, ਅਗਲੀ ਪੰਚਾਇਤ ਦੇ ਨਾਲ ਵੀ ਅਸੀਂ ਡਟ ਕੇ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਤੇ ਅ, ਬਈ ਹੋਰਿਆਂ ਦਾ ਸੁਨੇਹਾ ਸੀਗਾ, ਸਾਬਕਾ ਸਰਪੰਚ ਨੇ।
ਪ੍ਰਧਾਨ ਗੁਰਦੁਆਰਾ ਸਾਹਿਬ ਦੇ ਇਹਨਾਂ ਦੇ।
ਅ, ਕੋਈ ਤੁਸੀਂ ਸੁਨੇਹਾ ਦੇਣਾ ਚਾਹੋ?
ਸੁਣੀ ਉਹ ਨਹੀਂ ਨਹੀਂ ਨਹੀਂ, ਕੌਣ ਉਹ ਮੈਂ
ਵੀਰ ਜੀ ਬੋਲੋਗੇ, ਮੈਂ ਨਹੀਂ, ਤੁਸੀਂ ਬੋਲੋ, ਮੈਂ
ਇਹਨਾਂ ਨੇ ਤਾਂ ਬੋਲਤਾ, ਤੁਸੀਂ ਵੀ ਦੋ।
ਮੈंने ਬੋਲਤਾ।
ਚਲੋ ਚਲੋ, ਧੰਨਵਾਦ ਬਈ।
ਧੰਨਵਾਦ ਬਹੁਤ ਬਹੁਤ।
ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ, ਜਿਵੇਂ ਚਿੱਟੇ ਕੁੜਤੇ ਪਜਾਮੇ ਦੀ ਤਾਂ ਗੱਲ ਹੋਈ ਸੀਗੀ, ਹੁਣ ਗੱਡੀ ਦੇ ਉੱਤੇ ਦੋ ਚੀਜ਼ਾਂ ਹੋਣਗੀਆਂ, ਇੱਕ ਪਾਸੇ ਸਰਪੰਚ, ਇੱਕ ਪਾਸੇ ਪੱਤਰਕਾਰ ਪ੍ਰੈਸ।
ਨਹੀਂ ਨਹੀਂ ਬਾਈ, ਨਾ ਅੱਜ ਤੱਕ ਪੱਤਰਕਾਰ ਲਿਖਿਆ। ਦੇਖੋ, ਸਰਪੰਚ ਪਿੰਡ ਨੇ ਸਾਰੇ ਹੀ ਬਣਾਏ ਹਨਾ, ਸਰਪੰਚ ਤਾਂ ਤਾਂ ਲਿਖੇ ਵੀ ਜੇ ਅਸੀਂ ਇਕੱਲੇ ਹੋਈਏ।
ਹਾਏ
ਅਸੀਂ ਕਹਿੰਦੇ ਜੇ ਸਰਬਸੰਮਤੀ ਨਾਲ ਸਾਰਾ ਪਿੰਡ ਹੀ ਸਰਪੰਚ ਆ ਬਾਈ।
ਹੂੰ ਹੂੰ ਬਿਲਕੁਲ
ਆਪਾਂ ਨੂੰ ਨਾ ਕਦੇ ਸੀਗੀ ਵੀ ਹਾਂ ਆਪਾਂ ਇਹ ਕਰ ਦਈਏ ਵੀ ਸਰਪੰਚ ਅੱਜ ਕਹੀਏ ਆਪਾਂ ਜਾ ਕੇ ਹਨਾ, ਉਹ ਤਾਂ ਫਿਰ ਮਾਣ ਵਾਲੀ ਗੱਲ ਹੋ ਗਈ ਵੀ ਸਾਨੂੰ ਹੰਕਾਰ ਹੈ ਆਪਣੀ ਉਹਦੇ ਤੇ ਅਹੁਦੇ ਤੇ। ਨਹੀਂ, ਉਹ ਚੀਜ਼ ਨਹੀਂ ਹੈਗੀ ਬਾਈ। ਚਲੋ ਬਹੁਤ ਸਾਰੇ ਵੀਰ ਲਿਖਾਉਂਦੇ ਆ, ਉਹਨਾਂ ਦੇ ਮਨ ਦੀ ਭਾਵਨਾ ਨਹੀਂ ਵੀ ਹੁੰਦੀ ਇਹ ਚੀਜ਼, ਜ਼ਰੂਰੀ ਨਹੀਂ ਵੀ ਹੰਕਾਰ ਕਰਕੇ ਕੋਈ ਲਿਖਾਉਂਦਾ ਵੀ ਹੈ ਵੀ ਮੈਂ ਉਹ- ਪਰ ਮੈਨੂੰ ਆਪ ਨੂੰ ਇਹ ਮਹਿਸੂਸ ਹੁੰਦਾ ਵੀ ਇਹ ਚੀਜ਼ਾਂ ਇਸ ਤਰ੍ਹਾਂ ਵੀ ਹਾਂ। ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਿੰਦਾ ਵੀ ਯਾਰ ਵੀ ਕੁਛ ਕਰਕੇ ਇਹੋ ਜਿਹਾ ਜਾਓ। ਦੇਖੋ, ਦੋ ਦੋ ਤਰ੍ਹਾਂ ਦੇ ਬੰਦਿਆਂ ਦੀ ਜਿਹੜੀ ਗੱਲ ਹੈ, ਇੱਕ ਤਾਂ ਬੰਦੇ ਨੂੰ ਜਿਉਂਦੇ ਜੀ ਮਾੜਾ ਕਿਹਾ ਜਾਂਦਾ, ਠੀਕ ਹੈ, ਜਦੋਂ ਮਰ ਜਾਂਦਾ ਫਿਰ ਉਹਦੇ ਉਹਨੂੰ ਕਿਹਾ ਜਾਂਦਾ ਵੀ ਚੱਲ ਹਾਂ, ਉਹਦੇ ਉਹ ਔਗਣਾਂ ਨੂੰ ਕਰਕੇ ਉਹਦੇ ਗੁਣਾਂ ਨੂੰ ਮੂਹਰੇ ਲਿਆ ਵੀ ਚੱਲ ਯਾਰ ਫੇਰ ਵੀ ਚਾਹੇ ਮਾੜਾ ਸੀ ਐਂ ਤਾਂ ਕਰ ਲੈਂਦਾ ਸੀ।
ਗੁਣ ਤੇ ਔਗਣ ਹੁੰਦੇ ਆ, ਉਹ ਫਿਰ ਬਾਅਦ ਚ ਗੁਣ।
ਹੁਣ ਇੱਕ ਹੋਰ ਵੀ ਕੈਟਾਗਰੀ ਦੇ ਇੱਕ ਹੁੰਦਾ ਵੀ ਚੱਲ ਵਧੀਆ ਫਾਹਾ ਮੁੱਕਿਆ ਨਿਬੜਿਆ ਹੋਇਆ, ਚੱਲ ਉੱਥੇ ਤੇ ਆ ਕੇ ਗਾਲਾਂ ਕੱਢਦੇ ਉਹਨੂੰ ਮਰੇ। ਵੀ ਤੁਸੀਂ ਇੰਨਾ ਕੁ ਵੀ ਯਾਰ ਉਹ ਨਾ ਕਰ ਜੋ, ਘੱਟੋ ਘੱਟ ਉਸ ਕੈਟਾਗਰੀ 'ਚ ਤਾਂ ਰਹਿ ਜਾਈਏ, ਮਾੜੇ ਤਾਂ ਹੈਗੇ ਹੀ ਆ, ਪਰ ਉਸ ਕੈਟਾਗਰੀ 'ਚ ਤਾਂ ਰਹਿ ਜਾਈਏ, ਜਦੋਂ ਮਰਾਂਗੇ ਘੱਟੋ ਘੱਟ ਰੋ ਕੇ ਅਗਲਾ ਆਵੇ ਵੀ ਯਾਰ ਆਹ ਤਾਂ ਚੰਗੀ ਇਹਦੇ ਵਿੱਚ ਗੁਣ ਸੀਗਾ, ਵੀ ਜਮਾਂ ਹੀ ਮਾੜੇ ਨਾ ਹੋ ਜੇ ਵੀ ਤੁਹਾਨੂੰ ਅਰਥੀ ਤੇ ਇਹੀ ਲਾਹਨਤ ਪੈ ਕੇ ਆਵੇ ਵੀ ਭਰਾ ਇਹਦਾ ਵਧੀਆ ਇਹਦਾ ਦੰਦ ਨਿਬੜੀ, ਚਲੋ ਚੱਲੀਏ ਹੁਣ ਆਪਾਂ ਆਪਣੇ ਕੰਮਾਂ ਨੂੰ, ਜਾਂ ਕਈ ਅ- ਪੁੱਜੇ ਹੀ ਨਾ ਤੁਹਾਡੇ ਹਨਾ ਸੰਸਕਾਰ ਵੀ ਇੰਨਾ ਹੈਗਾ।
ਬਿਲਕੁਲ।
ਚਲੋ ਬਾਕੀ ਲੇਖਾ ਜੋਖਾ ਪਰਮਾਤਮਾ ਦੀ ਕਚਹਿਰੀ 'ਚ ਹੀ ਹੋਣਾ ਬਾਈ। ਹਾਂਜੀ, ਸ਼ੁਕਰੀਆ।
ਬ- ਬਈ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਸਮਾਂ ਦਿੱਤਾ। ਤੇ ਪਿੰਡ ਦੀ ਪੰਚਾਇਤ ਪੂਰੀ ਖੜੀ ਹੋਈ ਹੈ, ਸਰਪੰਚ ਸਾਹਿਬ ਖੜੇ ਹੋਏ ਨੇ, ਪੰਚ ਸਾਹਿਬਾਨ ਖੜੇ ਹੋਏ ਨੇ। ਤਾਂ ਥਲੀ ਪਿੰਡ ਦੇ ਵਿੱਚ ਸੁਧਾਰ ਹੋਇਆ, ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਤੇ ਇਹੀ ਇਹਨਾਂ ਨੇ ਸੁਨੇਹਾ ਦਿੱਤਾ ਕਿ ਜਿਵੇਂ ਪਹਿਲਾਂ ਟ੍ਰੈਂਡ ਚੱਲਦਾ ਆ ਰਿਹਾ ਸੀ ਸਰਪੰਚੀ ਸਰਪੰਚੀ ਅ, ਫੁਕਰਪੁਣਾ ਕਰਦੇ ਸੀ, ਪਰ ਇਸ ਤਰੀਕੇ ਨਾਲ ਨਹੀਂ, ਨਿਮਰਤਾ ਦੇ ਨਾਲ ਚੱਲੋ, ਪਿੰਡ ਦੀ ਸੁਧਾਰ ਕਰੋ, ਗਲੀਆਂ ਨਾਲੀਆਂ ਨਹੀਂ, ਐਜੂਕੇਸ਼ਨ ਦੇ ਨਾਲ ਬੱਚਿਆਂ ਨੂੰ ਜੋੜੋ, ਚੰਗੀ ਪੜ੍ਹਾਈ ਦੇਵੋ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਵੱਖਰੇ ਅ, ਜਿਹੜੇ ਪਿੰਡ ਰਹਿ ਗਏ ਨੇ ਜਿਹੜਾ ਉਹਨਾਂ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਜਾਂ ਫਿਰ ਸਰਪੰਚੀ ਵੋਟਾਂ ਦੇ ਨਾਲ ਚੁਣੀ ਜਾਂਦੀ ਹੈ, ਇਹ ਵੀ ਦੇਖਣਾ ਆਏਗਾ।